ਅੰਮ੍ਰਿਤ ਵੇਲੇ ਨੂੰ ਸੰਭਾਲਦੇ ਆ ਗੁਰੂ ਕੇ ਪਿਆਰਿਓ, ਤੇ ਅੰਮ੍ਰਿਤਮਈ ਬਾਣੀ ਦੇ ਜਾਪ ਸਰਵਣ ਕਰਦੇ ਆ। ਅੰਮ੍ਰਿਤ ਵੇਲੇ ਦੇ ਦੀਵਾਨ ਦੇ ਅੰਦਰ ਹਾਜ਼ਰ ਹੁੰਦੇ ਆ, ਗੁਰਬਾਣੀ ਦੇ ਅੰਮ੍ਰਿਤ ਰਸ ਨੂੰ ਪ੍ਰਾਪਤ ਕਰਕੇ ਗੁਰੂ ਪਿਆਰ ਵਾਲਿਓ, ਆਪ ਜੀ ਗੁਰੂ ਦੇ ਦਰ ਦੀਆਂ ਖੁਸ਼ੀਆਂ ਦੇ, ਰਹਿਮਤਾਂ ਦੇ ਪਾਤਰ ਬਣ ਰਹੇ ਹੋ। ਸੋ ਆਓ, ਜੋ ਪਾਵਨ ਪਵਿੱਤਰ ਅੰਮ੍ਰਿਤ ਬੋਲ ਆਪ ਜੀ ਨੇ ਰਾਗ ਸੋਰਠ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਮੁੱਖ ਵਾਕ ਦੇ ਰੂਪ ਅੰਦਰ ਸਰਵਣ ਕੀਤੇ ਹੈ। ਇੱਕ ਬੇਨਤੀ ਕਰਾਂ ਗੁਰੂ ਪਿਆਰ ਵਾਲਿਓ ਕਿ ਇਸ ਪਾਵਨ ਹੁਕਮ ਦੇ ਅੰਦਰ ਸਤਿਗੁਰੂ ਜੀ ਨੇ ਜੋ ਕਰਮ ਕਾਂਡ ਨੇ, ਇਹ ਸਾਰਿਆਂ ਨੂੰ ਕਰਮ ਕਾਂਡ ਦਾ ਹੀ ਨਾਮ ਦਿੱਤਾ ਜਾਂਦਾ ਹੈ, ਜਿਹਦਾ ਜਿਹਦਾ ਵਰਣਨ ਮੇਰੇ ਸਤਿਗੁਰੂ ਜੀ ਨੇ ਇਸ ਮੁੱਖ ਵਾਕ ਦੇ ਵਿੱਚ ਕੀਤਾ। ਪਰ ਗੁਰੂ ਕੇ ਪਿਆਰਿਓ, ਜਿੱਥੇ ਸਿੱਖੀ ਬੜੀ ਕਮਾਣੀ ਔਖੀ ਹੈ, ਇਹਦੀ ਕੋਈ ਕੀਮਤ ਨਹੀਂ ਅਦਾ ਕੀਤੀ ਜਾ ਸਕਦੀ, ਪਰ ਰਸਤਾ ਵੀ ਬੜਾ ਸੁਖਾਲਾ ਦੱਸਿਆ ਮਹਾਰਾਜ ਜੀ ਨੇ। ਪਰ ਫਿਰ ਵੀ ਗੁਰੂ ਕਾ ਸਿੱਖ ਸਿੱਖੀ ਨਾ ਕਮਾਏ, ਫਿਰ ਤਾਂ ਇਹੀ ਸਮਝਿਆ ਜਾਵੇ ਕਿ ਗੁਰੂ ਕੇ ਪਿਆਰੇ ਦੇ ਭਾਗ ਚੰਗੇ ਨਹੀਂ, ਉਹਦੀ ਕਿਸਮਤ ਵਿੱਚ ਹੀ ਇਹ ਸਮਾਂ ਨਹੀਂ ਲਿਖਿਆ ਜਿਹੜਾ ਉਹ ਗੁਰੂ ਦੇ ਦਰਬਾਰ ਦੀਆਂ ਹਾਜ਼ਰੀਆਂ ਤੋਂ ਵਾਂਝਾ ਰਹਿ ਜਾਂਦਾ ਹੈ। ਸੋ ਆਓ ਚੰਦ ਮਿੰਟ ਗੁਰੂ ਪਾਤਸ਼ਾਹ ਦੇ ਹੁਕਮ ਨੂੰ ਸਮਝਣ ਦਾ ਯਤਨ ਕਰੀਏ, ਜੋ ਉਪਦੇਸ਼ ਸਾਡੀ ਝੋਲੀ ਵਿੱਚ ਪਾਤਸ਼ਾਹ ਨੇ ਪਾਇਆ। ਮਨੋਵਿਰਤੀਆਂ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੋ ਜੀ। ਗੱਜ ਵੱਜ ਕੇ ਬੁਲਾਓ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੁਣ ਸਾਹਿਬ ਜੀ ਨੇ ਰਹਾਉ ਦੇ ਬੰਦ ਦੇ ਅੰਦਰ, ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ, ਆਪ ਜੀ ਵੀ ਗੂਝ ਗਿਆਨ ਦੇ ਮਾਲਕ ਹੋ, ਕਿ ਜਿਹੜਾ ਰਹਾਉ ਦਾ ਬੰਦ ਹੈ, ਇਹਦੇ ਵਿੱਚ ਸਮੁੱਚੇ ਹੁਕਮਨਾਮੇ ਦਾ ਭਾਵ ਹੁੰਦਾ।
ਹੁਣ ਰਹਾਉ ਦੇ ਬੰਦ ਦੇ ਅੰਦਰ ਹੀ ਬਚਨ ਕੀਤਾ ਕਿ ਹਾਰ ਪਰਿਓ ਸੁਆਮੀ ਕੈ ਦੁਆਰੈ। ਉਹ ਤੋਂ ਪਹਿਲਾਂ ਜਿਹੜਾ ਬਚਨ ਹੈ, ਪਿਆਰੇ ਇਨ ਬਿਧ, ਜਿਹੜੀਆਂ ਵਿਧੀਆਂ ਮਹਾਰਾਜ ਜੀ ਨੇ ਦਰਸਾਈਆਂ ਕਿ ਇਨਸਾਨ ਨੇ ਆਹ ਕੁਝ ਕੀਤਾ, ਆਹ ਕੁਝ ਅਸੀਂ ਸੁਣਿਆ, ਆਹ ਕੁਝ ਕਰਦੇ ਰਹੇ ਨੇ ਲੋਕ। ਪਰ ਸਾਹਿਬ ਕਹਿੰਦੇ ਪਿਆਰੇ ਇਨ ਬਿਧ ਮਿਲਣ ਨਾ ਜਾਈ। ਕਹਿੰਦੇ ਮੈਂ ਕੀਏ ਕਰਮ ਅਨੇਕਾਂ, ਬਹੁਤ ਕਰਮ ਕਾਂਡ ਕੀਤੇ, ਸਰੀਰ ਨੂੰ ਕਸ਼ਟ ਦੇਣ ਵਾਲੇ। ਅੱਗੇ ਉਹਨੂੰ ਐਕਸਪਲੇਨ ਕੀਤਾ ਮੇਰੇ ਦਾਤਾਰ ਨੇ, ਸਰੀਰ ਨੂੰ ਕਸ਼ਟ ਦਿੱਤਾ। ਕਹਿੰਦੇ ਮੈਂ ਸਰੀਰ ਤੋਂ ਨਿਰਵਸਤਰ ਵੀ ਰਿਹਾ। ਇਹ ਅਵਸਥਾ ਦੱਸੀ ਹੈ ਕਿ ਕਈ ਜੋਗੀ ਲੋਕ ਮੰਨਦੇ ਰਹੇ ਕਿ ਇਹ ਕੁਝ ਜੀਵ ਕਰਦਾ ਰਿਹਾ। ਪਰ ਗੁਰੂ ਕੇ ਸਿੱਖ ਨੂੰ ਮਹਾਰਾਜ ਜੀ ਨੇ ਆਖਿਆ ਕਿ ਤੂੰ ਸਮਝੀ ਪਿਆਰਿਆ, ਜਿਹੜਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰਦਾ। ਕਹਿੰਦੇ ਮੋਨੀ ਵੀ ਰਿਹਾ ਤੇ ਹੱਥ ਅੱਡ ਕੇ ਮੰਗਣਾ ਕਰ ਪਾਤੀ। ਕਹਿੰਦੇ ਇਹ ਵੀ ਵਿਧੀ ਅਪਣਾਈ, ਬਣਾ ਦੇ ਅੰਦਰ ਵੀ ਘੁੰਮਿਆ, ਉਹ ਵੀ ਨਗਨ ਅਵਸਥਾ ਦੇ ਅੰਦਰ, ਤਟ ਤੀਰਥ, ਤੀਰਥਾਂ ਤੇ ਜਾ ਕੇ ਜਿਹੜੇ ਕੰਢੇ ਸਨ, ਤਟ ਸਨ, ਉਹਨਾਂ ਜਾ ਕੇ ਨਤਮਸਤਕ ਹੋਇਆ, ਇਸ਼ਨਾਨ ਕੀਤੇ। ਪਰ ਅੰਦਰ ਦੀ ਜਿਹੜੀ ਭਟਕਣਾ ਸੀ ਉਹ ਫਿਰ ਵੀ ਦੂਰ ਨਾ ਹੋਈ, ਉਹ ਫਿਰ ਵੀ ਦੁਬਿਧਾ ਦਾ ਹੀ ਸ਼ਿਕਾਰ ਰਿਹਾ। ਫਿਰ ਮਹਾਰਾਜ ਜੀ ਨੇ ਇੱਕ ਵਚਨ ਕੀਤਾ ਕਿ ਜਿਸ ਨਰ ਕੀ ਦੁਬਿਧਾ ਨਾ ਜਾਏ, ਫਿਰ ਧਰਮ ਰਾਏ ਤਿਸ ਦੇਸ ਜਾਏ। ਦੇਖੋ ਹੁਣ ਦੁਬਿਧਾ ਦਾ ਸ਼ਿਕਾਰ ਜਿਹੜਾ ਵਿਅਕਤੀ ਹੈ, ਇੱਧਰ ਨੂੰ ਵੀ ਪੈਰ ਪਸਾਰੀ ਜਾਣਾ, ਉੱਧਰ ਨੂੰ ਲੱਤ ਪਸਾਰੀ ਜਾਣੀ ਆ, ਉੱਧਰ ਨੂੰ ਹੱਥ ਸਿਰ ਕਿਤੇ ਹੋਰ ਪਾਸੇ ਭਟਕਾਈ ਜਾਣਾ। ਇਹ ਦੁਬਿਧਾ ਦੀਆਂ ਨਿਸ਼ਾਨੀਆਂ ਹੈ ਗੁਰੂ ਖਾਲਸਾ ਜੀ। ਤੇ ਕਹਿੰਦੇ ਮਨ ਵਿੱਚ ਭਾਵਨਾ ਆਈ ਕਿ ਜਾ ਕੇ ਜੋ ਵਿਧੀ ਵਿਧਾਨ ਦੱਸੇ ਹੈ ਸਨਾਤਨ ਮਤ ਦੇ ਅੰਦਰ, ਗੁਰਮਤ ਵਿੱਚ ਨਹੀਂ, ਕਿ ਸਿਰ ਦੇ ਉੱਤੇ ਆਰਾ ਧਰਾ ਕੇ ਬਨਾਰਸ ਦੀ ਧਰਤੀ ਵਿੱਚ ਕਹਿੰਦੇ ਫਿਰ ਇਸ ਸਰੀਰ ਨੂੰ ਦਫਾੜ ਕਰਾ ਲਵਾਂ ਤੇ ਮੁਕਤੀ ਮਿਲ ਜਾਏਗੀ। ਸਿਰ ਕਰਵਤ ਕਰਵਤ ਆਰਾ ਧਰਾਏ, ਫਿਰ ਵੀ ਕਹਿੰਦੇ ਸਰੀਰ ਦੀ ਮੈਲ ਨਹੀਂ ਉਤਰੀ। ਕਣਕ ਕਾਮਣੀ, ਇਹ ਔਰਤ ਨੂੰ ਪੂਰਾ ਸਰੀਰ ਨੂੰ ਲੈਸ ਕਰ ਦੇਣਾ, ਭਾਵ ਸ਼ਿੰਗਾਰ ਦੇ ਨਾਲ, ਸੋਨੇ ਦੇ ਨਾਲ, ਜੋ ਜੋ ਵੀ ਬਣਦਾ, ਉਹ ਕਹਿੰਦੇ ਫਿਰ ਦਾਨ ਕਰ ਦੇਣੀ।
ਖਿਆਲ ਕਰਨਾ, ਅਸ ਦਾਨ ਗਜ ਦਾਨ ਸੇਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤੈ ਕੀਜੈ। ਕਹਿੰਦੇ ਭਾਈ ਤੂੰ ਭਾਵੇਂ ਅਸ ਦਾਨ ਗੱਜ ਦਾਨ, ਅਸ ਹੁੰਦੇ ਹੈ ਘੋੜੇ, ਗੱਜ ਹੁੰਦਾ ਹਾਥੀ, ਇਹ ਵੀ ਕਰੀ ਜਾ। ਇੱਥੇ ਵੀ ਮਹਾਰਾਜ ਜੀ ਨੇ ਕਿਹਾ ਕਿ ਹੈਬਰ ਗੈਬਰ, ਘੋੜੇ ਤੇ ਹਾਥੀ, ਇਹ ਦਾਨ ਵੀ ਕੀਤੇ, ਔਰਤ ਵੀ ਸ਼ਿੰਗਾਰ ਕੇ ਦਾਨ ਕਰ ਦਿੱਤੀ। ਸੇਜਾ ਨਾਰੀ ਤੇ ਭੂਮੀ ਵੀ ਭੂਮ ਦਾਨ, ਐਸੋ ਦਾਨ ਨਿਤ ਨਿਤੈ ਕੀਜੈ। ਤੇ ਪਾਤਸ਼ਾਹ ਫਿਰ ਅੱਗੇ ਕਹਿੰਦੇ ਅੰਨ ਬਸਤਰ, ਅੰਨ ਵੀ ਦਾਨ ਕੀਤਾ, ਬਸਤਰ ਵੀ। ਇਹ ਭਾਵਨਾ ਨਹੀਂ ਲੈਣੀ ਕਿ ਅਸੀਂ ਕਿਸੇ ਜ਼ਰੂਰਤਮੰਦ ਦੀ ਸੇਵਾ ਨਹੀਂ ਕਰਨੀ, ਕਿ ਬਾਣੀ ਕਹਿੰਦੀ ਹੈ ਇਹਦੇ ਕੀਤਿਆਂ ਕੁਛ ਮਿਲਣਾ ਨਹੀਂ। ਪਰ ਕਹਿੰਦੇ ਭਾਵਨਾ ਇਹ ਨਾ ਹੋਵੇ ਕਿ ਇਹ ਅੰਨ ਦਾਨ ਕੀਤਿਆਂ ਤੇ ਬਸਤਰ ਦਾਨ ਕੀਤਿਆਂ ਮੈਨੂੰ ਪਿਆਰੇ ਦਾ ਪਿਆਰ ਮਿਲ ਜਾਣਾ, ਇਹ ਭਾਵਨਾ ਨਾ ਲੈ ਲਿਓ। ਦਾਨ ਜ਼ਰੂਰ ਕਰੋ, ਲੋੜਵੰਦ ਨੂੰ ਦਿਓ, ਪਰ ਭਾਵਨਾ ਦੇ ਵਿੱਚ ਥੋੜ੍ਹੀ ਜਿਹੀ ਅਸੀਂ ਉਹਦੇ ਵਿੱਚ ਕਰਵਟ ਲੈ ਕੇ ਆਣੀ। ਫਿਰ ਕਹਿੰਦੇ ਹੋਰ ਵੀ ਬਹੁਤ ਕੁਝ ਕੀਤਾ, ਪੂਜਾ ਅਰਚਾ, ਡੰਡੌਤ ਬੰਦਨਾ ਜਿਹੜੀਆਂ ਕੀਤੀਆਂ, ਇਹ 6 ਤਰ੍ਹਾਂ ਦੀਆਂ ਕਿਸਮਾਂ ਭਾਵ ਕਿਰਿਆਵਾਂ ਨੇ, ਇਹ ਵੀ ਕੀਤੀਆਂ। ਕਹਿੰਦੇ ਇਹਦੇ ਨਾਲ ਕੀ ਹੋਇਆ? ਹਉ ਹਉ ਕਰਤ ਬੰਧਨ ਮੈਂ ਪਰਿਆ। ਕਹਿੰਦੇ ਇਹਦੇ ਨਾਲ ਮੈਨੂੰ ਹੰਕਾਰ ਹੋਇਆ। ਕਹਿੰਦੇ ਜੀਵ ਨੂੰ ਹੰਕਾਰ ਹੋ ਜਾਂਦਾ ਹੈ, ਮੈਂ ਆਹ ਵੀ ਕੀਤਾ, ਉਹ ਵੀ ਕੀਤਾ, ਵੱਡੀ ਆਰਜਾ ਫਿਰ ਫਿਰ ਕਹਿਣ ਤੋਂ ਭਾਵ ਆਓ ਹੁਣ ਸਮਾਂ ਸੂਈ ਚੱਲ ਰਹੀ ਰਫ਼ਤਾਰ ਦੇ ਵਿੱਚ, ਆਓ ਹੁਣ ਸ਼ੁਰੂਆਤ ਦੇ ਵਿੱਚ ਆ ਜਾਓ। ਹੁਣ ਕਹਿੰਦੇ ਇਹ ਸਭ ਕੁਝ ਕੀਤਾ ਰਹਾਓ ਦੇ ਬੰਦ ਦੇ ਅੰਦਰ ਮਹਾਰਾਜ ਜੀ ਨੇ ਕਿਹਾ, ਕਹਿੰਦੇ ਫਿਰ ਪਿਆਰੇ ਇਨ ਬਿਧ ਮਿਲ ਨਾ ਜਾਈ, ਇਹ ਕੀਤਿਆਂ ਤੈਨੂੰ ਪਿਆਰ ਨਹੀਂ ਮਿਲਣਾ ਦਾਤਾਰ ਦਾ, ਤੈਨੂੰ ਪਿਆਰਾ ਨਹੀਂ ਮਿਲਣਾ ਇਹ ਕੁਝ ਕੀਤਿਆਂ। ਫਿਰ ਕਰਨਾ ਕੀ ਹੈ? ਉਹ ਤੋਂ ਪਹਿਲਾਂ ਜਿਹੜਾ ਕਹਿੰਦੇ ਮੈਂ ਪਾਠ ਵੀ ਕੀਤੇ ਹੈ, ਵੇਦਾਂ ਦੇ ਵਿਚਾਰਨ ਵਾਲਾ ਵੀ, ਇਹ ਦੱਸੀਏ ਸਾਡੀ ਜਿਹੜੀ ਅਸੀਂ ਕਰਦੇ ਆਏ ਹਾਂ। ਤੇ ਗੁਰੂ ਕੇ ਪਿਆਰਿਓ, ਗੁਰਮਤਿ ਤੋਂ ਬਾਹਰ ਜਿਹੜੀਆਂ ਗੱਲਾਂ ਨੇ ਉਹ ਲੋਕ ਅਪਣਾਉਂਦੇ ਰਹੇ ਨੇ। ਤੇ ਕਹਿੰਦੇ ਨਿਵਲ ਜਿਹੜਾ ਅਸੀਂ ਗੋਡਿਆਂ ਦੇ ਭਾਰ ਹੋ ਕੇ ਗੋਡਿਆਂ ਤੇ ਹੱਥ ਰੱਖ ਲੈਣੇ, ਫਿਰ ਆਹ ਪੇਟ ਨੂੰ ਦੇਖਿਆ ਹੋਣਾ ਤੁਸੀਂ ਤਸਵੀਰਾਂ ਦੇ ਵਿੱਚ, ਇਸ ਤਰ੍ਹਾਂ ਇਸ ਤਰ੍ਹਾਂ ਹਿਲਾ ਦੇਣਾ, ਭਵਾਣਾ ਪੇਟ ਨੂੰ, ਇਹਦੇ ਨਾਲ ਨਾੜੀਆਂ ਸਾਫ਼ ਹੁੰਦੀਆਂ ਨੇ। ਅਸਲ ਇਹ ਕੋਈ ਪਰਮੇਸ਼ਰ ਨੂੰ ਪਾਉਣ ਦਾ ਤਰੀਕਾ ਨਹੀਂ, ਅਸੀਂ ਤੇ ਪਰਮੇਸ਼ਰ ਨੂੰ ਪਾਉਣ ਦਾ ਤਰੀਕਾ ਅਪਣਾ ਲਿਆ, ਪਰ ਇਹ ਅੰਦਰ ਦੀਆਂ ਨਾੜੀਆਂ ਨੂੰ ਤੇ ਸਾਫ਼ ਕਰਦਾ ਹੈ। ਜਿਸ ਤਰ੍ਹਾਂ ਵਰਤ ਰੱਖਿਆ, ਅਸੀਂ ਕਹਿੰਦੇ ਹਾਂ ਕਿ ਵਰਤ ਰੱਖਿਆ ਸਾਡੀ ਉਮਰ ਵਧਣੀ ਨਹੀਂ। ਵਰਤ ਰੱਖਣੇ ਆ ਗੁਰੂ ਖਾਲਸਾ ਜੀ, ਪਰ ਵਰਤ ਇਹ ਭਾਵਨਾ ਨੂੰ ਰੱਖ ਕੇ ਮੁੱਖ ਰੱਖਣੇ ਆ ਕਿ ਸਾਡਾ ਜਿਹੜੀ ਅਰਥ ਵਿਵਸਥਾ ਸਾਡੀ ਅੰਦਰ ਦੀ, ਸਾਡਾ ਜਿਹੜਾ ਪੈਸਾ ਉਹ ਬਚ ਜਾਵੇ। ਜਦੋਂ ਦੇਸ਼ ਆਜ਼ਾਦ ਹੋਇਆ ਨਾ, ਲਾਲ ਬਹਾਦਰ ਸ਼ਾਸਤਰੀ ਵਰਗਿਆਂ ਨੇ ਜਿਹੜੇ ਪ੍ਰਧਾਨ ਮੰਤਰੀ ਹੋਏ, ਉਹਨਾਂ ਨੇ ਵੀ ਕਿਹਾ ਸੀ ਹਿੰਦੁਸਤਾਨ ਦੇ ਲੋਕਾਂ ਨੂੰ, ਤੇ ਉਦੋਂ ਪੰਜਾਬ ਦੇ ਦੇਸ਼ ਦੇ, ਪੰਜਾਬ ਸਾਡੇ ਦੇਸ਼ ਦੇ ਲੋਕ ਅੱਗੇ ਆਏ। ਇਹਨਾਂ ਨੇ ਜਿਹੜੀ ਅੱਜ ਕਿਸਾਨੀ ਰੁਲ ਰਹੀ ਹੈ, ਰੋਡਾਂ ਦੇ ਉੱਤੇ ਰੁਲ ਰਹੀ ਹੈ, ਟਕਰਾਅ ਹੋ ਰਹੇ ਨੇ, ਇਸ ਕਿਸਾਨੀ ਨੇ ਉਸ ਵਕਤ ਹਿੰਦੁਸਤਾਨ ਦੀ ਆਪਣੀ ਪੱਗ ਨੂੰ ਬਚਾਇਆ ਤੇ ਦੇਸ਼ ਦੇ ਵਿੱਚੋਂ ਪੰਜਾਬ ਦਾ ਸਭ ਤੋਂ ਵੱਧ ਸੋਨਾ ਵੀ ਇਕੱਠਾ ਹੋਇਆ ਤੇ ਸਭ ਤੋਂ ਜ਼ਿਆਦਾ ਇਹਨਾਂ ਨੇ ਉਪਜ ਵੀ ਪੈਦਾ ਕੀਤੀ। ਵਰਤ ਰੱਖੇ ਗਏ ਕਿ ਭਾਈ ਵਰਤ ਰੱਖੋ, ਵਰਤ ਰੱਖ ਕੇ ਸਾਡਾ ਜਿਹੜਾ ਭੋਜਨ ਆ ਉਹ ਬਚ ਜਾਵੇ, ਹੋਰ ਭੰਡਾਰ ਹੋ ਜਾਵੇ ਤੇ ਅਸੀਂ ਕੁਝ ਮਜ਼ਬੂਤ ਦੇਸ਼ ਦੇ ਵਿੱਚ ਸ਼ਾਮਲ ਹੋ ਜਾਈਏ। ਅਸੀਂ ਵਰਤ ਰੱਖਣ ਲੱਗ ਪਏ ਉਮਰਾਂ ਵਧਾਉਣ ਵਾਸਤੇ। ਹੁਣ ਆਓ ਗੁਰੂ ਪਿਆਰਿਓ, ਪਾਤਸ਼ਾਹ ਕਹਿੰਦੇ ਇਹ ਵੀ ਕੀਤੇ, ਇਹ ਗੋਡਿਆਂ ਦੇ ਉੱਤੇ ਹੱਥ ਰੱਖ ਕੇ ਪੇਟ ਨੂੰ ਘੁਮਾਉਣ ਵਾਲੇ ਨਿਵਲ। ਕਹਿੰਦੇ ਫਿਰ ਭੁਜੰਗਮਾ ਜਿਹੜੀ ਅਸੀਂ ਆਹ ਸਰਪਣੀ ਵਰਗੀ ਨਾੜੀ ਹੈ ਸਾਡੇ ਆਹ ਰੀੜ੍ਹ ਦੀ ਹੱਡੀ ਵਿੱਚ, ਕੰਗਰੋੜ ਜਿਹਨੂੰ ਕਹਿੰਦੇ ਆਮ ਸ਼ਬਦਾਂ ਵਿੱਚ, ਇਹਦੇ ਰਾਹੀਂ ਸਵਾਸ ਦਸਮ ਦਵਾਰ ਨੂੰ ਚੜ੍ਹਾ ਕੇ ਇਹ ਕੁਝ ਵੀ ਕੀਤਾ, ਇਹਦੇ ਨਾਲ ਹੰਕਾਰੀ ਹੋ ਗਿਆ ਇਨਸਾਨ ਕਿ ਮੈਂ ਆਹ ਕੁਝ ਕਰਨਾ ਜਾਣਦਾ। ਸੁਣਦੇ ਆ ਜਦੋਂ ਸਾਨੂੰ ਕੁਝ ਥੋੜ੍ਹੀ ਜਿਹੀ ਐਸੀ ਗੱਲ ਹੋ ਜਾਏ ਤੇ ਫਿਰ ਹੰਕਾਰੀ ਹੋ ਜਾਂਦਾ। ਫਿਰ ਪਾਤਸ਼ਾਹ ਕਹਿੰਦੇ ਫਿਰ ਤੇਰਾ ਇਹਨਾਂ ਕੀਤਿਆਂ ਦੇ ਨਾਲ, ਪੰਜਾਂ ਨਾਲੋਂ ਤਾਂ ਤੇਰੇ ਨਾਤਾ ਟੁੱਟਿਆ ਨਹੀਂ, ਤੂੰ ਤੇ ਹੋਰ ਹੰਕਾਰੀ ਹੋਇਆ। ਤੇ ਫਿਰ ਮੈਂ ਕੀਏ ਕਰਮ ਅਨੇਕਾਂ, ਫਿਰ ਕਰਨਾ ਕੀ ਹੈ? ਹੁਣ ਸਵਾਲ ਖੜ੍ਹਾ ਇਹ ਹੋ ਗਿਆ, ਭੈਣਾਂ ਨੂੰ ਬੇਨਤੀ ਧਿਆਨ ਦਿਓ, ਹੋਰ ਪਾਸੇ ਧਿਆਨ ਕੇਂਦਰਿਤ ਨਹੀਂ ਕਰਨਾ। ਹੁਣ ਅਸੀਂ ਕਰਨਾ ਕੀ ਹੈ? ਮਹਾਰਾਜ ਜੀ ਕੀ ਕਹਿ ਰਹੇ, ਧਿਆਨ ਦਿਓ ਕਿ ਆਹ ਕੁਝ ਕੀਤਾ ਤੇ ਪ੍ਰਾਪਤੀ ਨਹੀਂ ਹੋਣੀ, ਹੁਣ ਕਰਨਾ ਕੀ ਹੈ? ਉਹ ਸਾਹਿਬ ਨੇ ਰਹਾਉ ਦੀ ਬੰਦ ਦੇ ਵਿੱਚ ਹੀ ਦੱਸਿਆ, ਕਹਿੰਦੇ ਹਾਰ ਪਰਿਓ ਸੁਆਮੀ ਕੈ ਦੁਆਰਾ। ਹਾਰ ਪਰਿਓ, ਸਾਰੇ ਪਾਸੇ ਇਹ ਕੁਝ ਕਰਕੇ ਦੇਖ ਲਿਆ, ਕਿਤੇ ਹੰਕਾਰ ਵੱਧ ਗਿਆ, ਕਿਤੇ ਕੁਝ ਹੋਇਆ, ਤੇ ਕਹਿੰਦੇ ਪਰ ਜਦੋਂ ਗੁਰੂ ਦੀ ਸ਼ਰਨ ਵਿੱਚ ਆਇਆ ਨਾ, ਖਿਆਲ ਕਰਨਾ, ਇਹ ਰਸਨਾ ਤੂੰ ਅਨ ਰਸ ਰਾਚ ਰਹੀ, ਇਹ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਕਿਤੈ, ਹੋਰ ਕਰ ਲੈ ਤੇ ਕਿਤੇ ਹੋਰ ਰਸਾਂ ਦੇ ਨਾਲ, ਛਕਣ ਦੇ ਨਾਲ ਨਾ ਤੇਰੀ ਹੋਰ ਅੰਦਰ ਦੀ ਤੜਫ ਵਧੇਗੀ। ਪਰ ਜੇ ਤੂੰ ਸੰਤੁਸ਼ਟੀ ਚਾਹੁੰਦਾ, ਤ੍ਰਿਸ਼ਨਾ ਬੁਝੈ ਹਰ ਕੈ ਨਾਮ।
ਪਿਆਸ ਨਾ ਜਾਏ ਹੋਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਜਦੋਂ ਤੱਕ ਹਰੀ ਦੇ ਨਾਮ ਰਸ ਨੂੰ ਪ੍ਰਾਪਤ ਨਹੀਂ ਕਰਦੀ ਇਹ ਰਸਨਾ, ਉਦੋਂ ਤੱਕ ਇਹਨੂੰ ਸ਼ਾਂਤੀ ਨਹੀਂ ਮਿਲਦੀ। ਹਾਰ ਪਰਿਓ ਸੁਆਮੀ ਕੈ ਦੁਆਰਾ, ਦੀਜੈ ਬੁੱਧ ਵਿਵੇਕਾ। ਵਿਵੇਕ ਬੁੱਧ ਜਿਹੜੀ ਸਾਨੂੰ ਪਰਖਣ ਦਾ ਜਾਚ ਆ ਜਾਏ, ਸਾਨੂੰ ਪਤਾ ਲੱਗ ਜਾਏ ਕਿ ਇਸ ਗੁਰੂ ਦੇ ਦਰ ਤੇ ਆਉਣ ਦੇ ਨਾਲ ਸਾਨੂੰ ਕੀ ਕੁਝ ਮਿਲ ਸਕਦਾ ਹੈ। ਇਹ ਵਿਵੇਕ ਬੁੱਧ ਸਾਨੂੰ ਗੁਰੂ ਦੇ ਦਰ ਤੋਂ ਮਿਲਣੀ ਹੈ। ਜੇ ਅਸੀਂ ਹੋਰ ਪਾਸੇ ਸਿਰ ਮਾਰਦੇ ਰਹੇ, ਹੰਕਾਰੀ ਹੋ ਸਕਣਾ, ਗੁਰੂ ਕੇ ਪਿਆਰਿਓ, ਸਮਾਂ ਬਰਬਾਦ ਹੋ ਜਾਣਾ। ਜਦੋਂ ਤੱਕ ਗੁਰੂ ਦੀ ਸ਼ਰਨ ਵਿੱਚ ਆ ਕੇ ਅਸੀਂ ਵਿਵੇਕ ਬੁੱਧੀ ਨਹੀਂ ਮੰਗੀ, ਉਦੋਂ ਤੱਕ ਸਾਡਾ ਆਇਆ ਪ੍ਰਵਾਨ ਨਹੀਂ ਹੋਣਾ, ਸਫਲ ਨਹੀਂ ਹੋਣਾ। ਸੋ ਪਾਤਸ਼ਾਹ ਸਭਨਾਂ ਦੀ ਝੋਲੀ ਵਿੱਚ ਵਿਵੇਕ ਬੁੱਧ ਪਾਵੇ, ਸਾਨੂੰ ਇਹ ਪਰਖ ਕਰਨ ਦਾ ਸਾਨੂੰ ਇਹ ਗਿਆਨ ਹੋ ਜਾਵੇ ਕਿ ਇਸ ਦਰ ਤੋਂ ਕੀ ਕੁਝ ਮਿਲ ਸਕਦਾ ਹੈ। ਸੋ ਆਓ ਇਤਨੀ ਕੁ ਸੇਵਾ ਪ੍ਰਵਾਨ ਕਰੋ। ਬੇਅੰਤ।